ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੀ ਹੋਣਗੇ। ਲਓ ਜੀ, ਆਪਾਂ ਅੱਜ ਇੱਕ ਵੀਡੀਓ ਹੋਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਇਹ ਵੀਡੀਓ ਨਹੀਂ, ਮੈਂ ਕਹੂੰਗਾ ਕਿ ਇਹ ਕੁਝ ਗੱਲਾਂ ਵਾਂ ਕਿ ਬੜੀਆਂ ਵਧੀਆ, ਜਿਹੜੀਆਂ ਮੈਨੂੰ ਤੇ ਬਹੁਤ ਵਧੀਆ ਲੱਗੀਆਂ ਸੀ, ਤੇ ਮੈਂ ਕਿਹਾ ਚਲੋ ਆਪਾਂ ਆਪਣੇ ਜਿੰਨੇ ਵੀ ਆਪਣੇ ਨਾਲ ਜੁੜੇ ਆ ਸਬਸਕ੍ਰਾਈਬਰ ਆਪਣੇ, ਉਹਨਾਂ ਨਾਲ ਵੀ ਸ਼ੇਅਰ ਕੀਤੀਆਂ ਜਾਣ। ਠੀਕ ਹੈ ਵੀਰ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਨੂੰ ਕਹੂੰਗਾ ਕਿ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਤੇ ਵੀ ਕਲਿੱਕ ਜ਼ਰੂਰ ਕਰੋ, ਤਾਂ ਜੋ ਕੋਈ ਵੀ ਨਵੀਂ ਵੀਡੀਓ ਆਵੇ ਤੇ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਆਪਣੇ ਆਪ ਹੀ ਮਿਲ ਜੇ ਤੇ ਤੁਸੀਂ ਸਾਡੀ ਵੀਡੀਓ ਸਭ ਤੋਂ ਪਹਿਲਾਂ ਪ੍ਰਾਪਤ ਕਰ ਸਕੋ। ਲਓ ਵੀਰ ਜੀ, ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਠੀਕ ਆ, ਇਹਦੇ ਵਿੱਚ ਆਪਾਂ ਕੁਝ ਗੱਲਾਂ ਕਰਾਂਗੇ ਜਿਹੜੀਆਂ ਕਿ ਮੈਨੂੰ ਤੇ ਬਹੁਤ ਵਧੀਆ ਲੱਗੀਆਂ ਸੀ ਵੀਰੋ, ਹੋ ਸਕਦਾ ਕਿ ਤੁਹਾਨੂੰ ਵੀ ਸਾਰਿਆਂ ਨੂੰ ਵਧੀਆ ਲੱਗਣ। ਇਹ ਹੈਗਾ ਵਾ ਸੱਚਾ ਪਿਆਰ ਅਤੇ ਪਸੰਦ ਵਿੱਚ ਕੀ ਅੰਤਰ ਹੈ। ਠੀਕ ਹੈ, ਇਹਦਾ ਜਿਹੜਾ ਟਾਈਟਲ ਆ ਉਹ ਇਹ ਵਾ। ਠੀਕ ਹੈ, ਇਹ ਪਿਆਰ ਜੀ ਕਿਸੇ ਨਾਲ ਵੀ ਹੋ ਸਕਦਾ ਵਾ, ਆਪਣੇ ਮਾਤਾ ਪਿਤਾ ਨਾਲ, ਭੈਣਾਂ ਭਰਾਵਾਂ ਨਾਲ, ਯਾਰਾਂ ਦੋਸਤਾਂ ਦੇ ਨਾਲ। ਠੀਕ ਹੈ, ਇਸ ਵਿੱਚ ਕੋਈ ਵੀ ਕਿਸੇ ਵੀ ਕਿਸਮ ਦਾ ਪਿਆਰ ਸ਼ਾਮਲ ਆ। ਠੀਕ ਹੈ, ਲੋ ਵੀਰ ਜੀ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਕਿਸੇ ਨਾਲ ਵੀ ਪਿਆਰ ਕਰਨ ਦੀ ਕੋਈ ਵਜ੍ਹਾ ਹੋਣੀ ਜ਼ਰੂਰੀ ਨਹੀਂ ਹੈ। ਪਿਆਰ ਤੇ ਸਿਰਫ ਪਿਆਰ ਹੈ। ਜੇਕਰ ਪਿਆਰ ਵਿੱਚ ਕੋਈ ਵਜ੍ਹਾ ਹੋਵੇ ਤਾਂ ਉਹ ਪਿਆਰ ਨਹੀਂ ਹੁੰਦਾ, ਸਿਰਫ ਇੱਕ ਪਸੰਦ ਹੁੰਦੀ ਹੈ। ਇਹੋ ਫਰਕ ਹੁੰਦਾ ਹੈ ਪਸੰਦ ਕਰਨ ਵਿੱਚ ਤੇ ਪਿਆਰ ਕਰਨ ਵਿੱਚ। ਜਦੋਂ ਕੋਈ ਗੁਲਾਬ ਦਾ ਫੁੱਲ ਤੁਹਾਨੂੰ ਚੰਗਾ ਲੱਗਦਾ ਹੈ ਤੇ ਤੁਸੀਂ ਉਸ ਨੂੰ ਤੋੜ ਦਿੰਦੇ ਹੋ, ਕਿਉਂਕਿ ਉਦੋਂ ਤੁਹਾਡੇ ਕੋਲ ਉਸ ਗੁਲਾਬ ਦੇ ਫੁੱਲ ਨੂੰ ਤੋੜਨ ਦੀ ਕੋਈ ਵਜ੍ਹਾ ਹੁੰਦੀ ਹੈ। ਉਹ ਕਾਰਨ ਹੈ ਉਸ ਫੁੱਲ ਦੀ ਖੁਸ਼ਬੂ। ਉਸ ਫੁੱਲ ਦੀ ਵਧੀਆ ਖੁਸ਼ਬੂ ਦੇ ਕਾਰਨ ਤੁਸੀਂ ਉਸ ਫੁੱਲ ਨੂੰ ਤੋੜ ਦਿੰਦੇ ਹੋ। ਲੇਕਿਨ ਜੇਕਰ ਤੁਸੀਂ ਉਸ ਫੁੱਲ ਨੂੰ ਸੱਚਮੁੱਚ ਪਿਆਰ ਕਰਦੇ ਹੋ ਤਾਂ ਉਸ ਫੁੱਲ ਨੂੰ ਤੋੜਨ ਦੀ ਬਜਾਏ ਉਸ ਫੁੱਲ ਦੇ ਬੂਟੇ ਨੂੰ ਰੋਜ਼ ਪਾਣੀ ਦੇਣ ਲੱਗ ਪੈਂਦੇ ਹੋ, ਭਾਵ ਕਿ ਉਸ ਦੀ ਦੇਖਭਾਲ ਕਰਨੀ ਸ਼ੁਰੂ ਕਰ ਦਿੰਦੇ ਹੋ। ਇਸੇ ਤਰ੍ਹਾਂ ਹੀ ਆਪਾਂ ਆਪਣੀ ਲਾਈਫ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਸੰਦ ਕਰਦੇ ਹਾਂ, ਲੇਕਿਨ ਉਹਨਾਂ ਚੀਜ਼ਾਂ ਨੂੰ ਪਸੰਦ ਕਰਨ ਦੀ ਕੋਈ ਨਾ ਕੋਈ ਵਜ੍ਹਾ ਆਪਣੇ ਕੋਲ ਜ਼ਰੂਰ ਹੁੰਦੀ ਹੈ। ਇਸੇ ਤਰ੍ਹਾਂ ਹੀ ਜਦੋਂ ਆਪਾਂ ਕਿਸੇ ਨੂੰ ਪਿਆਰ ਕਰਦੇ ਹਾਂ ਤੇ ਉਸ ਦੀ ਖੁਸ਼ੀ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ।
ਜਦੋਂ ਕੋਈ ਇਨਸਾਨ ਤੁਹਾਨੂੰ ਪਸੰਦ ਕਰਦਾ ਹੈ ਤੇ ਉਹ ਤੁਹਾਡੀਆਂ ਚੰਗਿਆਈਆਂ ਨੂੰ ਹੀ ਪਸੰਦ ਕਰਦਾ ਹੈ, ਲੇਕਿਨ ਜੇਕਰ ਕਿਸੇ ਇਨਸਾਨ ਵਿੱਚ ਬਹੁਤ ਸਾਰੀਆਂ ਬੁਰਾਈਆਂ ਹੋਣ ਦੇ ਬਾਵਜੂਦ ਵੀ ਉਹ ਤੁਹਾਨੂੰ ਚੰਗਾ ਲੱਗਦਾ ਹੈ, ਤਾਂ ਤੁਸੀਂ ਉਸ ਨੂੰ ਸੱਚਾ ਪਿਆਰ ਕਰਦੇ ਹੋ। ਇਹੋ ਫਰਕ ਹੁੰਦਾ ਹੈ ਸੱਚੇ ਪਿਆਰ ਅਤੇ ਪਸੰਦ ਵਿੱਚ। ਓਕੇ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।